ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਮੀਣੀਆਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਬਾਈ ਕੋਲ ਦੋ ਗਾਵਾਂ ਤੋਕੜ ਗੱਭਣ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਉੱਪਰਲੀ ਸਾਈਡ ਲਾਵਾਂਗੇ ਟਾਈਟਲ ਵਿੱਚ, ਜਿੱਥੇ ਜ਼ਿਲ੍ਹਾ ਲਿਖਿਆ ਹੁੰਦਾ। ਭਰਾ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਚਰਨਦੀਪ ਸਿੰਘ ਜੀ।
ਪਿੰਡ?
ਮੀਨੀਆ ਜੀ।
ਜ਼ਿਲ੍ਹਾ?
ਮੋਗਾ ਜੀ।
ਪਹਿਲੀ ਵੈੜ ਦੀ ਜਾਣਕਾਰੀ।
ਇਹ ਜੀ ਤੀਜੇ ਸੂਏ ਸੂਈ ਵੀ ਆ।
ਹਾਂਜੀ।
ਦੁੱਧ ਤੇਰਾਂ ਲੀਟਰ ਜਾਂ ਬਾਰਾਂ ਲੀਟਰ ਖੁੱਲਾ।
ਠੀਕ ਹੈ ਜੀ।
ਚਾਰ ਮਹੀਨੇ ਦੀ ਗੱਭਣ।
ਤੇ ਰੇਟ ਭਰਾ ਜਾਇਜ਼ ਆ?
ਫੋਨ ਤੇ ਕਰਾਂਗੇ, ਜਾਇਜ਼, ਬਿਲਕੁਲ ਜਾਇਜ਼ ਹੋਊਗਾ ਰੇਟ।
ਫੋਨ ਤੇ ਕਰੋਗੇ?
ਹਾਂਜੀ।
ਠੀਕ ਹੈ ਜੀ, ਤੋਰ ਦੋ। ਲਓ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ। ਕੱਦ ਬੈੱਡ ਸੁੱਕਣਾ ਕਰਮ ਵਾਲੇ ਸੋਹਣਾ। ਆਪਣੀ ਚੈੱਕ ਕਰਾਈਓ ਬਾਈ।
ਹਾਂਜੀ ਹਾਂਜੀ ਬਾਈ, ਜਦੋਂ ਮਰਜ਼ੀ ਆਪੋ ਕਰਾਵੇ ਡਾਕਟਰ ਲਿਆ ਕੇ।
ਠੀਕ ਹੈ ਜੀ, ਮੋੜ ਲਓ ਜੀ, ਲਿਓ ਭਰਾ ਮੋੜ ਲਿਓ। ਲਓ ਜੀ, ਕੱਦ ਬੈੱਡ ਸੁੱਕਣਾ ਕਰਮ ਵਾਲਾ ਸੋਹਣਾ, ਫੇਸ ਚੈੱਕ ਕਰ ਸਕਦੇ ਹੋ। ਲਓ ਜੀ।
ਫੁੱਲ ਵੱਡੇ ਕੱਦ ਦੀ ਆ ਬਾਈ।
ਕੋਈ ਜ਼ੂਮ ਨਹੀਂ ਕਰਿਆ। ਹਾਂਜੀ ਹਾਂਜੀ। ਲਓ ਜੀ, ਲਓ ਜੀ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ, ਬਾਈ ਦੀ ਚੈੱਕ ਕਰਵਾਈ ਵੀ ਭਰਾ। ਠੀਕ ਹੈ ਜੀ। ਕੱਦ ਬੈੱਡ ਸੁੱਕਣਾ ਕਰਮਾਂ ਦਾ ਸੋਹਣਾ। ਠੀਕ ਹੈ ਜੀ, ਬੰਦ ਹੋ ਬਾਈ, ਬੰਦ ਹੋ।
ਆ ਜਾ।
ਹਾਂਜੀ ਬਾਈ, ਦੂਜੀ ਵੈੜ ਦੱਸੋ ਜਾਣਕਾਰੀ।
ਇਹ ਬਾਈ ਸਾਢੇ ਛੇ ਮਹੀਨੇ ਦੀ ਗੱਭਣ ਆ।
ਹਾਂਜੀ।
ਤੇ ਇਸ ਵਕਤ ਗਿਆਰਾਂ ਕਿਲੋ ਦੁੱਧ ਆ ਇਹਦੇ ਥੱਲੇ।
ਠੀਕ ਹੈ ਜੀ।
ਤਾਜੀ ਨੇ ਤੀਹ ਬੱਤੀ ਕਿਲੋ ਦੁੱਧ ਦਿੱਤਾ ਹੈ।
ਠੀਕ ਹੈ ਜੀ।
ਚੌਥੇ ਸੂਏ ਹੈ, ਤੀਜੇ ਸੂਏ ਸੂਈ ਵੇ, ਚੌਥੇ ਸੂਏ ਦੇ ਗੱਭਣ।
ਠੀਕ ਹੈ ਜੀ।
ਵੇਰਕਾ ਦੇ ਸੀਮਨ ਤੋਂ ਗੱਭਣ।
ਆਪਣੀ ਚੈੱਕ ਕਰਾਈ ਹੈ?
ਹਾਂਜੀ ਬਾਈ, ਆਪਣੀ ਚੱਕਰ ਹੈ।
ਠੀਕ ਹੈ, ਤੋਰ ਦੋ ਭਰਾ। ਇਹਦਾ ਭਰਾ ਰੇਟ ਜਾ?
ਇਹਦਾ ਵੀਰੇ ਫੋਨ ਤੇ ਕਰਾਂਗੇ।
ਫੋਨ ਤੇ ਕਰੇਗਾ, ਠੀਕ ਹੈ। ਲਓ ਜੀ, ਲੇਵਾ ਲੂਵਾ ਤੁਸੀਂ ਦੇਖ ਸਕਦੇ ਹੋ, ਕਰਮਾਂ ਵਾਲੀ ਦਾ ਸੋਹਣਾ। ਅਹ ਮੋੜ ਦੇ ਭਰਾ। ਲਓ ਜੀ, ਪੂਰਾ ਤਾਰਾ ਕੱਦ ਬੈੱਡ ਦੰਦ ਦਾ ਚੱਲ ਲਾ ਸਕਦੇ ਹੋ। ਉਰੇ ਰੋਕ ਲਾ ਵੀਰੇ ਇੱਕ ਮਿੰਟ, ਮੈਂ ਲੇਵਾ ਲੂਵਾ ਦਿਖਾ ਦਾਂ। ਬਸ ਰੁਕ ਜਾ।
ਠੰਡੀ ਠੁੰਡੀ ਤਾਂ ਬਾਈ ਇੰਨੀ ਜਿਵੇਂ ਮਰਜ਼ੀ ਥੱਲੇ ਬਹਿ ਜਾਏ, ਮਤਲਬ
ਤੁਹਾਨੂੰ ਬਹੁਤ ਸੋਹਣਾ ਲੱਗਿਆ ਬਈ ਯਾਰ। ਲਓ ਜੀ, ਦੁੱਧ ਵਾਲੀ ਨਾੜ ਚੈੱਕ ਕਰ ਸਕਦੇ ਭਰਾ। ਤੋਰ ਦੇ ਭਰਾ। ਲਓ ਜੀ।
ਹਜੇ ਸੱਜਣ ਵਾਲੇ ਵਾ ਵਿਆਹ ਦੇਖ ਲੈ, ਸਾਢੇ ਛੇ ਮਹੀਨੇ ਦੀ ਗੱਭਣ ਆ।
ਸਹੀ ਗੱਲ ਹੈ, ਸਹੀ ਠੀਕ ਹੈ, ਠੀਕ। ਲਓ ਜੀ, ਲਓ ਭਰਾ ਚੈੱਕ ਕਰ ਸਕਦੇ ਹੋ, ਠੀਕ ਹੈ ਨਾ। ਦੋ ਬਾਈ ਕੋਲ ਗਾਵਾਂ ਤੋਕੜ ਗੱਭਣਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਪਿੰਡ ਮੀਣੀਆਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.